ਇਸ ਲੜਾਈ ਦੀ ਆਰੰਭਤਾ ਕਦੋਂ ਹੋਈ ਸੀ? ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਜਦੋਂ ਪੰਡਤ ਹਰਦਿਆਲ ਨੇ ਕਿਹਾ ਸੀ, ਵੀਰੋ, ਇਹ ਜਨੇਊ ਪਾਉਣ ਨਾਲ ਬੰਦਾ ਧਰਮੀ ਹੋ ਜਾਂਦਾ। ਤੇ ਮੇਰੇ ਬਾਪੂ ਨੇ ਜਵਾਬ ਦਿੱਤਾ ਕਿ ਇਹ ਜਨੇਊ ਮੇਰੀ ਮਾਂ ਦੇ ਗਲ ਪਾ ਦੇ, ਜਿਸ ਮਾਂ ਨੇ ਮੈਨੂੰ ਜਨਮ ਦਿੱਤਾ ਹੈ। ਗੁਰੂ ਗੋਬਿੰਦ ਸਿੰਘ ਦੇ ਵੇਲੇ ਤੋਂ ਸ਼ੁਰੂ ਨਹੀਂ ਹੋਈ। ਅੱਜ ਇਸ ਲੜਾਈ ਵਿੱਚ ਅੱਜ ਆਪ ਬੈਠੇ ਨੇ, ਕੁਰਬਾਨੀਆਂ ਹੋ ਰਹੀਆਂ ਨੇ। ਇਹ ਲੜਾਈ
ਸਹੀ ਕੀ ਕਿਸਾਨ ਮਜ਼ਦੂਰ ਦੀ ਮਦਦ ਵਾਸਤੇ ਆਏ ਆ ਤੇ ਜਿਹੜੇ ਮੇਰੇ ਵੀਰ ਖੜੇ ਆ ਜਾਂ ਸਾਈਡਾਂ ਤੇ ਤੁਰੇ ਫਿਰਦੇ ਆ, ਮੈਂ ਪੰਜ ਚਾਰ ਨਾਰੇ ਲਾਉਂਗਾ, ਉਹਨਾਂ ਨੂੰ ਆਪਣੀ ਕਿਸਾਨੀ ਤੇ ਮਜ਼ਦੂਰੀ ਦੀ ਕਸਮ, ਉਹ ਇਹਨਾਂ ਬੈਂਚਾਂ ਦਰੀਆਂ ਦੇ ਉੱਪਰ ਆ ਜਾਣ। ਦੋਵਾਂ ਫੋਰਮਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਜੁੰਡਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਮਾਦੀ ਚੱਕ ਦਿਆਂਗੇ। ਮੋਦੀ ਮਾਦੀ ਚੱਕ ਦਿਆਂਗੇ। ਆਪਣੀਆਂ ਮੰਗਾਂ ਮਨਵਾ ਕੇ ਰਹਾਂਗੇ। ਮੇਰੀ ਬੇਨਤੀ ਆ, ਇੱਕ ਤੇ ਬਾਹਰੋਂ ਆਈਆਂ ਨੇ ਜਾਂ ਸਾਡੇ ਉਹ ਆੜ੍ਹਤੀ ਸਾਹਿਬਾਨ ਨੇ, ਮੇਰੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਜਿਹੜੇ ਸਟੇਜ ਚਲਾ ਰਹੇ ਆ, ਉਹਨਾਂ ਨੂੰ ਬੇਨਤੀ ਆ, ਆਪਣਾ ਬੁਲਾਰਾ ਰਹਿ ਜੇ ਰਹਿ ਜੇ, ਬਾਹਰੋਂ ਆਈਆਂ ਜਥੇਬੰਦੀਆਂ ਦਾ ਬੁਲਾਰਾ ਨਹੀਂ ਰਹਿਣਾ ਚਾਹੀਦਾ। ਤੇ ਉਹਨਾਂ ਵੀਰਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਉਣ ਵਾਲੇ ਰਾਹੀ ਦਾ ਮਾਣ ਸਤਿਕਾਰ ਰੱਖਦੇ ਹੋਏ ਪਿਆਰ ਨਾਲ ਉਹਨਾਂ ਨੂੰ ਪੁੱਛ ਕੇ ਜੇ ਉਹਨਾਂ ਦੀ ਮਜਬੂਰੀ ਹੈ ਤੇ ਉਹਨਾਂ ਨੂੰ ਅੱਗੇ ਜਾਣ ਦਿੱਤਾ ਜਾਏ। ਕਿਸੇ ਵੀ ਰਾਹ ਵਾਲੇ ਨਾਲ ਜਾਂ ਕਿਸੇ
ਪ੍ਰਧਾਨ ਜੀ, ਅੱਜ ਪੰਜਾਬ ਬੰਦ ਦੇ ਸੱਦੇ ਤੇ ਕੀ ਕਹਿਣਾ ਚਾਹੋਗੇ?
ਵੇਖੋ, ਜਿਹੜਾ ਅੱਜ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਇਹਨਾਂ ਦੋਨਾਂ ਫੋਰਮਾਂ ਵੱਲੋਂ ਜੋ ਕਿਸਾਨੀ ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੌਰੀ ਮੋਰਚਾ ਲੱਗਾ ਆ, ਉਸ ਮੋਰਚੇ ਨੂੰ ਲਗਭਗ 10.5 ਮਹੀਨੇ ਹੋ ਗਏ ਆ, ਪਰ ਕੇਂਦਰ ਦੀ ਜਿਹੜੀ ਸਰਕਾਰ ਆ, ਉਹ ਪੂਰੀ ਘਸੇਲ ਵੱਟ ਕੇ ਬੈਠੀ ਆ ਕਿਸਾਨਾਂ ਦੀ ਮੰਗਾਂ ਪ੍ਰਤੀ। ਇਸ ਕਰਕੇ ਅੱਜ ਸਾਰੇ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ, ਜਿਹਨੂੰ ਟੋਟਲੀ ਦੁਕਾਨਦਾਰ ਭਰਾਵਾਂ ਨੇ, ਵੱਖੋ ਵੱਖ ਤਬਕਿਆਂ ਨੇ ਉਹ ਪੂਰਾ ਸਹਿਯੋਗ ਦਿੱਤਾ ਆ। ਤੇ ਇਸ ਜਿਹੜਾ ਆ ਅਸੀਂ ਹੁਣ ਇੱਥੇ ਪੁਰਾਣੇ ਬੱਸ ਸਟੈਂਡ ਤੇ ਸਵੇਰ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜਿਹੜਾ ਆ ਉਹ ਰੋਸ ਧਰਨਾ ਵੀ ਦੇ ਰਹੇ ਆ।
ਤੇ ਪ੍ਰਧਾਨ ਜੀ, ਇਸ ਧਰਨੇ ਦੇ ਵਿੱਚ ਕਿਹੜੀ ਕਿਹੜੀ ਜਥੇਬੰਦੀ ਹੈ?
ਵੇਖੋ, ਇਹਦੇ ਵਿੱਚ ਦੋਵੇਂ ਫੋਰਮ ਨੇ ਤੇ ਇਹਨੂੰ ਜਿਹੜੇ ਸਹਿਯੋਗ ਦੇ ਰਹੇ ਨੇ ਵੱਖ-ਵੱਖ ਤਬਕੇ ਦੇ ਰਹੇ ਨੇ, ਜਿਸ ਤਰ੍ਹਾਂ ਆੜ੍ਹਤੀਆਂ ਐਸੋਸੀਏਸ਼ਨ ਆ, ਵਪਾਰ ਮੰਡਲ ਵਾਲੇ ਆ, ਦੁਕਾਨਦਾਰ ਨੇ, ਇਸੇ ਤਰ੍ਹਾਂ ਪੱਲੇਦਾਰ ਨੇ, ਅਧਿਆਪਕ ਨੇ, ਬਿਜਲੀ ਮੁਲਾਜ਼ਮ ਨੇ, ਪਟਵਾਰੀ ਨੇ, ਡੀਸੀ ਦਫ਼ਤਰ ਵਾਲੇ ਨੇ, ਸਾਰੇ ਵਰਗ ਜਿਹੜੇ ਆ ਇਹਨੂੰ ਜਿਹੜਾ ਸਹਿਯੋਗ ਦੇ ਰਹੇ ਆ।
ਤੇ ਇਹ ਧਰਨਾ ਅੱਜ ਦੇ ਦਿਨ ਹੀ ਲੱਗੂਗਾ ਕਿ ਜਾਂ
ਇਹ ਵੇਖੋ, ਇਹ ਇੱਕ ਦਿਨ ਵਾਸਤੇ ਆ, ਸ਼ਾਮ ਦੇ 4 ਵਜੇ ਤੱਕ।
ਤੇ ਜੇ ਸਰਕਾਰਾਂ ਦੁਬਾਰਾ ਨਹੀਂ ਕਿ ਮਤਲਬ ਕਿਸਾਨਾਂ
ਵੇਖੋ, ਉਸ ਤੋਂ ਬਾਅਦ 4 ਤਰੀਕ ਨੂੰ ਖਨੌਰੀ ਜਿਹੜਾ ਆ ਉੱਥੇ ਇੱਕ ਵੱਡੀ ਜਿਹੜੀ ਆ ਮਹਾਂ ਪੰਚਾਇਤ ਸੱਦ ਲਈ ਗਈ ਆ। ਜੇ ਉਹਦੇ ਤੋਂ ਵੀ ਨਾ ਹੋਇਆ ਤੇ ਜਿਹੜਾ ਵੀ ਉਹ ਦੋਵੇਂ ਫੋਰਮ ਅਗਲਾ ਐਕਸ਼ਨ ਦੇਣਗੇ ਉਹਨੂੰ ਲਾਗੂ ਕਰਾਂਗੇ।
ਧੰਨਵਾਦ। ਬੇਟਾ, ਨਾਂ ਕੀ ਤੁਹਾਡਾ?
ਅਰਨਵ ਸਿੰਘ।
ਕੀ ਕਹਿਣਾ ਚਾਹੋਗੇ?
ਮੈਂ ਜਿੰਨਾ ਚਿਰ ਬਾਪੂ ਡੱਲੇਵਾਲ ਸਾਹਿਬ ਨੂੰ ਇਹ
ਮੋਰਚਾ ਨਹੀਂ ਜਿੱਤਦੇ ਉਹਨਾਂ
ਮੋਰਚਾ ਨਹੀਂ ਜਿੱਤਣ ਦਿੰਦੇ,
ਉਹਨਾਂ ਤੱਕ ਅਸੀਂ ਨਾਲ ਹਾਂ।
ਉਹਨਾਂ ਤੱਕ ਅਸੀਂ ਨਾਲ ਹਾਂ।
ਮੋਰਚਾ ਜਿੱਤ ਕੇ ਰਹਾਂਗੇ।
ਮੋਰਚਾ ਜਿੱਤ ਕੇ ਰਹਾਂਗੇ।
ਕਿਹੜੇ ਪਿੰਡ ਤੋਂ ਆਏ ਜੇ?
ਅਠਵਾਲ ਤੋਂ।
ਕਿਹੜੀ ਕਲਾਸ 'ਚ ਪੜ੍ਹਦੇ ਜੇ?
ਫਸਟ।